ਸ਼ਿਆਹਰਪੁਰ ਦੇ ਹਲਕਾ ਮਕੇਰੀਆ ਦੀਨ ਆਂਦੇ ਪਿੰਡ ਗੁਰਦਾਸਪੁਰ ਦੇ ਇੱਕ ਨੌਜਵਾਨ ਦੀ ਅਮਰੀਕਾ 'ਚ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਹਰਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ ਵਜੋਂ ਹੋਈ ਹੈ। ਮੇਰਾ ਨਾਮ ਰਗਵੀਰ ਸਿੰਘ ਗੋਲੀ ਹੈ ਜੀ। ਬੱਚਾ ਕੀ ਲਾਉਦਾ ਸੀ ਤੁਹਾਡਾ ਜੀ? ਉਹ ਮੇਰਾ ਭਤੀਜਾ ਸੀ ਮੈਂ ਤਾਇਆ ਉਹਦਾ ਹੈਗਾ। ਕਿੰਨੇ ਚਿਰ ਤੋਂ ਵਿਦੇਸ਼ ਰਹ ਰਹੇ ਸੀਗੇ? ਉਹ 13 ਸਾਲ ਤੋਂ ਬੰਦੀ ਸਮਾਂ ਹੋ ਗਿਆ ਸੀ 11 ਵਿੱਚ ਗਿਆ ਸੀ ਜੀ। ਕੀ ਹਾਸਾ ਕੀ ਵਾਪਰਿਆ ਨੇ ਜੀ? ਸਹੀ ਸਾਨੂੰ ਹੁਣ ਕਨਫਰਮ ਤਾਂ ਕਹਿ ਨਹੀਂ ਸਕਦੇ ਜੋ ਸਾਨੂੰ ਪਤਾ ਲੱਗਿਆ ਵੀ ਉਹਨੂੰ ਤਬੀਅਤ ਖਰਾਬ ਹੋਈ ਸੀ ਫਲੂ ਵਕਾਰ ਵਗੈਰਾ ਹੈਗਾ ਸੀ ਦੇ ਮੀਨ ਟਾਈਮ ਉਹ ਕੰਮ ਤੇ ਹੈਗਾ ਸੀ ਟਰਾਲਾ ਚਲਾਉਂਦਾ ਸੀ ਵਾਪਸੀ ਤੇ ਆ ਰਿਹਾ ਸੀ ਉਹ ਦੱਸਣ ਮੁਤਾਬਕ ਕਿ ਉਹਨੂੰ ਅਨੀਜੀਨੈਸ ਫੀਲ ਹੋਈ ਹੈ ਉਸ ਟਾਈਮ ਮੇਰੀ ਬੇਟੀ ਨੇ ਉਹਨੂੰ ਵੀਡੀਓ ਕਾਲ ਕੀਤੀ ਆ ਜੋ ਕੈਨੇਡਾ ਰਹਿੰਦੀ ਹੈ ਉਨੇ ਨੋਟ ਕੀਤਾ ਵੀ ਅਨੁਸਾਰ ਲੈਣ ਦੇ ਵਿੱਚ ਵੀ ਪ੍ਰੋਬਲਮ ਥੋੜੀ ਆ ਰਹੀ ਸੀ ਉਹਨਾਂ ਨੂੰ ਕਿਹਾ ਵੀ ਤੂੰ ਟਰਾਲਾ ਰੋਕ ਕੇ ਤੇ ਐਮ뷸ੈਂਸ ਕਾਲ ਵਗੈਰਾ ਕਰ ਆਪਣੀ ਫਰਸਟ ਏਡ ਵਗੈਰਾ ਵਾਸਤੇ ਤੇਨੂੰ ਕੋਈ ਮੈਨੂੰ ਲੱਗ ਰਿਹਾ ਵੀ ਕੋਈ ਅਨਿਜੀ ਕੋਈ ਹੋਰ ਪ੍ਰੋਬਲਮ ਨਾ ਹੋਵੇ ਇਨਫਾਰਮੇਸ਼ਨ ਮੁਤਾਬਕ ਉਹਨੇ ਟਰਾਲਾ ਰੋਕ ਕੇ ਐਮ뷸ੈਂਸ ਦਾ ਕਾਲ ਕੀਤੀ ਹੈ ਉਹਦੇ ਬਾਅਦ ਚ ਉਹਨੂੰ ਕੰਟੈਕਟ ਨਹੀਂ ਹੋ ਪਾਇਆ ਤੇ ਜਦੋਂ ਬਾਅਦ ਚ ਟ੍ਰੇਸ ਕਰਨ ਤੇ ਪਤਾ ਲੱਗਿਆ ਵੀ ਦੀ ਹਸਪੀਟਲ ਵੀ ਡੈਥ ਹੋ ਚੁੱਕੀ ਹੈ ਇਹ ਨਹੀਂ ਪਤਾ ਲੱਗਾ ਵੀ ਰਸਤੇ 'ਚ ਹੋਈ ਆ ਜਾਂ ਹਸਪੀਟਲ 'ਚ ਹੋਈ ਆ ਤੇ ਲਾਸਟ ਟਾਈਮ ਦੀ ਗੱਲ ਕਰੀ ਤੇ ਕਦੋਂ ਕਿ ਤੁਹਾਡਾ ਨਾਲ ਉਹਨਾਂ ਦੀ ਕੋਈ ਗੱਲਬਾਤ ਜਿਹੜੀ ਆ ਕਦੋਂ ਆਈ ਲਾਸਟ ਟਾਈਮ ਭਰਾ ਮੇਰੇ ਨਾਲ 6 ਦਿਨ ਪਹਿਲਾਂ ਗੱਲ ਹੋਈ ਆ ਉਹਦੀ ਉਹਦੇ ਬਾਅਦ 'ਚ ਤਾਂ ਮਾਸ ਉਸ ਦਿਨ ਜਿਹੜੀ ਬੇਟੀ ਨਾਲ ਹੀ ਗੱਲ ਹੋਈ ਆ ਉਹਦੀ ਹੋਈ ਆ ਹੋਰ ਉਸ ਤੋਂ ਬਾਅਦ ਤੁਹਾਡੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ ਨਹੀਂ ਸਰਕਾਰ ਤੋਂ ਵੀ ਮੰਗ ਕਰਨ ਜਾਂਦੀ ਹੈ ਇਹ ਹੈ ਜੀ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਸਾਡੀ ਹੈਲਪ ਕੀਤੀ ਜਾਏ ਕਿ ਬੱਚੇ ਦੀ ਬਾਡੀ ਜਿਹੜੀ ਹੈ ਉਹ ਐਜ਼ अर्ਲੀ ਐਜ਼ ਪੋਸੀਬਲ ਸਾਨੂੰ ਇੰਡੀਆ 'ਚ ਮਿਲ ਸਕੇ ਹੋਰ ਹਰਪ੍ਰੀਤ ਸਿੰਘ ਗੁੱਲ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਵਿਦੇਸ਼ ਗਿਆ ਹਾਂ 13 ਸਾਲ ਹਾਂਜੀ 13 ਸਾਲ ਹੋ ਗਏ ਸਿਰ ਤੱਕ 13 ਸਾਲ ਹੋ ਗਏ ਘਰੋਂ ਗਏ ਨੂੰ ਕਿਤੇ ਨਹੀਂ ਹੱਥ ਸਾਬ ਵਾਪਰੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਕੀ ਹੋਇਆ ਜੀ ਸਾਨੂੰ ਤੇ ਕੁਝ ਨਹੀਂ ਪਤਾ ਸਾਨੂੰ ਤੇ ਰਾਤ ਫੋਨ ਆਇਆ ਉਹਦੇ ਤਾਇਆ ਜੀ ਨੂੰ ਆਇਆ ਸਾਨੂੰ ਤੇ ਕੋਈ ਫੋਨ ਨਹੀਂ ਆਇਆ ਕੀ ਹੋਇਆ ਕੀ ਨਹੀਂ ਹੋਇਆ ਉਹਦੇ ਤਾਇਆ ਜੀ ਨੂੰ ਜ਼ਿਆਦਾ ਪਤਾ ਹੈ ਮੈਨੂੰ ਕੁਝ ਨਹੀਂ ਪਤਾ ਨਾ ਹੀ ਮੈਂ ਵਿਚ ਹੈ ਇਹ ਮੈਨੂੰ ਨਹੀਂ ਕੁਝ ਵੀ ਪਤਾ ਸਾਡੇ ਸਮੇਂ ਤੁਹਾਡੇ ਨਾਲ ਕੋ ਗੱਲਬਾਤ ਹੋਈ ਹੈ ਕੀ ਕਹਿਆ-ਕਹਿਆ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਸਾਡੇ ਨਾਲ ਤੇ ਬੁੱਧਵਾਰ ਨੂੰ ਗੱਲ ਹੋਈ ਸੀਗੇ 4 ਦਿਨ ਪਹਿਲਾਂ ਉਸਦੇ ਨਾਲ ਠੀਕ ਠਾਕ ਹੀ ਖਾਂਗ ਸੀ ਮਾੜੀ ਮੋਟੀ ਦੂਰ ਕਿਤੇ ਟੱਲਾ ਲੈ ਕੇ ਗਈ ਐਸੀ ਨਾ ਯਾਰ ਹਾਂ ਹਾਂ ਤੇ ਅਸੀਂ ਸਗੋਂ ਨੂੰ ਕਿਹਾ ਤੈਨੂੰ ਖੰਗ ਜੀ ਕੰਮ ਹੋਇਆ ਕਹਿੰਦਾ ਨਹੀਂ ਮੈਨੂੰ ਇੱਥੇ ਆ ਕੇ ਅੱਜ ਹੀ ਹੋਇਆ ਕਿਉਂਕਿ ਇੱਥੇ ਮੌਸਮ ਠੰਡਾ ਬੜਾ ਸੀ ਮੈਂ ਬਿਲਕੁਲ ਠੀਕ ਠਾਕ ਹੀ ਫਿਰ ਉਹਨੇ ਕੋਈ ਗੱਲ ਨਹੀਂ ਕੀਤੀ ਸਾਡਾ ਹੋਰ ਵਾਸਤੇ ਠੀਕ ਠਾਕ ਰਾਜੀ ਖੁਸ਼ੀ ਹੋਈ ਹੋਰ ਕੋਈ ਗੱਲ ਨਹੀਂ ਕੀਤੀ ਸਾਡਾ ਹੇ